ਪੰਜਾਬ ਦੇ ਵਿੱਚ ਬਿਜਲੀ ਦੇ ਨਵੇਂ ਮੀਟਰ ਲਗਾਉਣ ਦੇ ਲਈ ਖਪਤਕਾਰਾਂ ਦੀ ਮੁਸ਼ਕਲ ਹੋਰ ਵੱਧ ਚੁੱਕੀ ਹੈ। ਸਰਕਾਰ ਦੇ ਵੱਲੋਂ ਐਨਓਸੀ ਦੀ ਲਾਜ਼ਮੀ ਸ਼ਰਤ ਖਤਮ ਹੋਣ ਤੋਂ ਬਾਅਦ ਅਪਲਾਈ ਕਰਨ ਵਾਲਿਆਂ ਦੀ ਗਿਣਤੀ ਚਾਰ ਗੁਣਾ ਵੱਧ ਚੁੱਕੀ ਹੈ। ਲੁਧਿਆਣਾ ਖੰਨਾ ਜ਼ਿਲ੍ਹੇ ਵਿੱਚ ਸਿਟੀ ਈਸਟ, ਸਿਟੀ ਵੈਸਟ ਅਤੇ ਸਬ ਅਰਬਨ ਇਲਾਕਿਆਂ ਦੀਆਂ ਅਪਰੂਵਡ ਕਲੋਨੀਆਂ ਵਿੱਚ ਰਹਿਣ ਵਾਲੇ ਲੱਖਾਂ ਪਰਿਵਾਰ ਪਹਿਲਾਂ ਬਿਜਲੀ ਕੁਨੈਕਸ਼ਨ ਲਈ ਨਗਰ ਨਿਗਮ, ਪੁੱਡਾ, ਗਲਾਡਾ ਅਤੇ ਹੋਰ ਵਿਭਾਗਾਂ ਤੋਂ ਨੋ ਆਬਜੈਕਸ਼ਨ ਸਰਟੀਫਿਕੇਟ ਲੈਣ ਲਈ ਚੱਕਰ ਕੱਟਦੇ ਸਨ, ਪਰ ਹੁਣ ਇਹ ਸ਼ਰਤ ਮੁਕਾਉਣ ਦੇ ਨਾਲ ਅਰਜ਼ੀਆਂ ਦੀ ਗਿਣਤੀ ਤੇਜ਼ੀ ਨਾਲ ਵੱਧ ਰਹੀ ਹੈ। ਪਾਵਰਕਾਮ ਦੇ ਅੰਕੜਿਆਂ ਮੁਤਾਬਕ ਜਿੱਥੇ ਪਹਿਲਾਂ ਇੱਕ ਮਹੀਨੇ ਵਿੱਚ ਚਾਰ ਸੌ ਨਵੇਂ ਮੀਟਰਾਂ ਲਈ ਅਰਜ਼ੀਆਂ ਆਉਂਦੀਆਂ ਸਨ, ਹੁਣ ਇਹ ਗਿਣਤੀ ਵੱਧ ਕੇ ਦੋ ਹਜ਼ਾਰ ਨੇੜੇ ਪਹੁੰਚ ਚੁੱਕੀ ਹੈ। ਪਰ ਸਟਾਫ ਦੀ ਭਾਰੀ ਕਮੀ ਕਾਰਨ ਅਧਿਕਾਰੀ ਅਤੇ ਮੁਲਾਜ਼ਮ ਵੱਡੇ ਦਬਾਅ ਦੇ ਹੇਠ ਆ ਚੁੱਕੇ ਨੇ। ਹਾਲਾਤ ਇਹ ਬਣ ਚੁੱਕੇ ਨੇ ਕਿ ਸਾਰੀਆਂ ਕੋਸ਼ਿਸ਼ਾਂ ਦੇ ਬਾਵਜੂਦ ਕੇਵਲ ਚਾਲੀ ਫੀਸਦੀ ਅਰਜ਼ੀਕਰਤਾਵਾਂ ਦੇ ਮੀਟਰ ਹੀ ਲੱਗ ਪਾ ਰਹੇ ਨੇ। ਇਸ ਦੇ ਨਾਲ ਹੀ ਇੱਕ ਹੋਰ ਵੱਡੀ ਸਮੱਸਿਆ ਖਪਤਕਾਰਾਂ ਦੀ ਜੇਬ ਉੱਤੇ ਪੈ ਰਹੀ ਹੈ। ਮੀਟਰ ਅਤੇ ਤਾਰਾਂ ਦੀ ਸਪਲਾਈ ਘੱਟ ਹੋਣ ਤੋਂ ਬਾਅਦ ਲੋਹੇ ਦੇ ਬਾਕਸਾਂ ਦੀ ਕਮੀ ਕਾਰਨ ਮੀਟਰ ਲਗਾਉਣ ਆਏ ਮੁਲਾਜ਼ਮ ਖਪਤਕਾਰਾਂ ਤੋਂ ਪੰਜ ਸੌ ਤੋਂ ਹਜ਼ਾਰ ਰੁਪਏ ਵਾਧੂ ਚਾਰਜ ਵਜੋਂ ਵਸੂਲੇ ਜਾ ਰਹੇ ਨੇ। ਇਸ ਨਾਲ ਲੋਕਾਂ ਵਿੱਚ ਗੁੱਸਾ ਵੀ ਵੱਧਦਾ ਜਾ ਰਿਹਾ ਹੈ ਅਤੇ ਖਪਤਕਾਰ ਨਿਆਂ ਦੀ ਮੰਗ ਕਰ ਰਹੇ ਨੇ। ਹਾਲਾਤ ਕਦੋਂ ਸੁਧਰਨਗੇ, ਇਹ ਸਵਾਲ ਅਜੇ ਵੀ ਬਣਿਆ ਹੋਇਆ ਹੈ। ਪੰਜਾਬ ਦੇ ਵਿੱਚ ਬਿਜਲੀ ਦੇ ਨਵੇਂ ਮੀਟਰ ਲਗਾਉਣ ਦੇ ਲਈ ਖਪਤਕਾਰਾਂ ਦੀ ਮੁਸ਼ਕਲ ਹੋਰ ਵੱਧ ਚੁੱਕੀ ਹੈ। ਸਰਕਾਰ ਦੇ ਵੱਲੋਂ ਐਨਓਸੀ ਦੀ ਲਾਜ਼ਮੀ ਸ਼ਰਤ ਖਤਮ ਹੋਣ ਤੋਂ ਬਾਅਦ ਅਪਲਾਈ ਕਰਨ ਵਾਲਿਆਂ ਦੀ ਗਿਣਤੀ ਚਾਰ ਗੁਣਾ ਵੱਧ ਚੁੱਕੀ ਹੈ। ਲੁਧਿਆਣਾ ਖੰਨਾ ਜ਼ਿਲ੍ਹੇ ਵਿੱਚ ਸਿਟੀ ਈਸਟ, ਸਿਟੀ ਵੈਸਟ ਅਤੇ ਸਬ ਅਰਬਨ ਇਲਾਕਿਆਂ ਦੀਆਂ ਅਪਰੂਵਡ ਕਲੋਨੀਆਂ ਵਿੱਚ ਰਹਿਣ ਵਾਲੇ ਲੱਖਾਂ ਪਰਿਵਾਰ ਪਹਿਲਾਂ ਬਿਜਲੀ ਕੁਨੈਕਸ਼ਨ ਲਈ ਨਗਰ ਨਿਗਮ, ਪੁੱਡਾ, ਗਲਾਡਾ ਅਤੇ ਹੋਰ ਵਿਭਾਗਾਂ ਤੋਂ ਨੋ ਆਬਜੈਕਸ਼ਨ ਸਰਟੀਫਿਕੇਟ ਲੈਣ ਲਈ ਚੱਕਰ ਕੱਟਦੇ ਸਨ, ਪਰ ਹੁਣ ਇਹ ਸ਼ਰਤ ਮੁਕਾਉਣ ਦੇ ਨਾਲ ਅਰਜ਼ੀਆਂ ਦੀ ਗਿਣਤੀ ਤੇਜ਼ੀ ਨਾਲ ਵੱਧ ਰਹੀ ਹੈ। ਪਾਵਰਕਾਮ ਦੇ ਅੰਕੜਿਆਂ ਮੁਤਾਬਕ ਜਿੱਥੇ ਪਹਿਲਾਂ ਇੱਕ ਮਹੀਨੇ ਵਿੱਚ ਚਾਰ ਸੌ ਨਵੇਂ ਮੀਟਰਾਂ ਲਈ ਅਰਜ਼ੀਆਂ ਆਉਂਦੀਆਂ ਸਨ, ਹੁਣ ਇਹ ਗਿਣਤੀ ਵੱਧ ਕੇ ਦੋ ਹਜ਼ਾਰ ਨੇੜੇ ਪਹੁੰਚ ਚੁੱਕੀ ਹੈ। ਪਰ ਸਟਾਫ ਦੀ ਭਾਰੀ ਕਮੀ ਕਾਰਨ ਅਧਿਕਾਰੀ ਅਤੇ ਮੁਲਾਜ਼ਮ ਵੱਡੇ ਦਬਾਅ ਦੇ ਹੇਠ ਆ ਚੁੱਕੇ ਨੇ। ਹਾਲਾਤ ਇਹ ਬਣ ਚੁੱਕੇ ਨੇ ਕਿ ਸਾਰੀਆਂ ਕੋਸ਼ਿਸ਼ਾਂ ਦੇ ਬਾਵਜੂਦ ਕੇਵਲ ਚਾਲੀ ਫੀਸਦੀ ਅਰਜ਼ੀਕਰਤਾਵਾਂ ਦੇ ਮੀਟਰ ਹੀ ਲੱਗ ਪਾ ਰਹੇ ਨੇ। ਇਸ ਦੇ ਨਾਲ ਹੀ ਇੱਕ ਹੋਰ ਵੱਡੀ ਸਮੱਸਿਆ ਖਪਤਕਾਰਾਂ ਦੀ ਜੇਬ ਉੱਤੇ ਪੈ ਰਹੀ ਹੈ। ਮੀਟਰ ਅਤੇ ਤਾਰਾਂ ਦੀ ਸਪਲਾਈ ਘੱਟ ਹੋਣ ਤੋਂ ਬਾਅਦ ਲੋਹੇ ਦੇ ਬਾਕਸਾਂ ਦੀ ਕਮੀ ਕਾਰਨ ਮੀਟਰ ਲਗਾਉਣ ਆਏ ਮੁਲਾਜ਼ਮ ਖਪਤਕਾਰਾਂ ਤੋਂ ਪੰਜ ਸੌ ਤੋਂ ਹਜ਼ਾਰ ਰੁਪਏ ਵਾਧੂ ਚਾਰਜ ਵਜੋਂ ਵਸੂਲੇ ਜਾ ਰਹੇ ਨੇ। ਇਸ ਨਾਲ ਲੋਕਾਂ ਵਿੱਚ ਗੁੱਸਾ ਵੀ ਵੱਧਦਾ ਜਾ ਰਿਹਾ ਹੈ ਅਤੇ ਖਪਤਕਾਰ ਨਿਆਂ ਦੀ ਮੰਗ ਕਰ ਰਹੇ ਨੇ। ਹਾਲਾਤ ਕਦੋਂ ਸੁਧਰਨਗੇ, ਇਹ ਸਵਾਲ ਅਜੇ ਵੀ ਬਣਿਆ ਹੋਇਆ ਹੈ। ਪੰਜਾਬ ਦੇ ਵਿੱਚ ਬਿਜਲੀ ਦੇ ਨਵੇਂ ਮੀਟਰ ਲਗਾਉਣ ਦੇ ਲਈ ਖਪਤਕਾਰਾਂ ਦੀ ਮੁਸ਼ਕਲ ਹੋਰ ਵੱਧ ਚੁੱਕੀ ਹੈ। ਸਰਕਾਰ ਦੇ ਵੱਲੋਂ ਐਨਓਸੀ ਦੀ ਲਾਜ਼ਮੀ ਸ਼ਰਤ ਖਤਮ ਹੋਣ ਤੋਂ ਬਾਅਦ ਅਪਲਾਈ ਕਰਨ ਵਾਲਿਆਂ ਦੀ ਗਿਣਤੀ ਚਾਰ ਗੁਣਾ ਵੱਧ ਚੁੱਕੀ ਹੈ। ਲੁਧਿਆਣਾ ਖੰਨਾ ਜ਼ਿਲ੍ਹੇ ਵਿੱਚ ਸਿਟੀ ਈਸਟ, ਸਿਟੀ ਵੈਸਟ ਅਤੇ ਸਬ ਅਰਬਨ ਇਲਾਕਿਆਂ ਦੀਆਂ ਅਪਰੂਵਡ ਕਲੋਨੀਆਂ ਵਿੱਚ ਰਹਿਣ ਵਾਲੇ ਲੱਖਾਂ ਪਰਿਵਾਰ ਪਹਿਲਾਂ ਬਿਜਲੀ ਕੁਨੈਕਸ਼ਨ ਲਈ ਨਗਰ ਨਿਗਮ, ਪੁੱਡਾ, ਗਲਾਡਾ ਅਤੇ ਹੋਰ ਵਿਭਾਗਾਂ ਤੋਂ ਨੋ ਆਬਜੈਕਸ਼ਨ ਸਰਟੀਫਿਕੇਟ ਲੈਣ ਲਈ ਚੱਕਰ ਕੱਟਦੇ ਸਨ, ਪਰ ਹੁਣ ਇਹ ਸ਼ਰਤ ਮੁਕਾਉਣ ਦੇ ਨਾਲ ਅਰਜ਼ੀਆਂ ਦੀ ਗਿਣਤੀ ਤੇਜ਼ੀ ਨਾਲ ਵੱਧ ਰਹੀ ਹੈ। ਪਾਵਰਕਾਮ ਦੇ ਅੰਕੜਿਆਂ ਮੁਤਾਬਕ ਜਿੱਥੇ ਪਹਿਲਾਂ ਇੱਕ ਮਹੀਨੇ ਵਿੱਚ ਚਾਰ ਸੌ ਨਵੇਂ ਮੀਟਰਾਂ ਲਈ ਅਰਜ਼ੀਆਂ ਆਉਂਦੀਆਂ ਸਨ, ਹੁਣ ਇਹ ਗਿਣਤੀ ਵੱਧ ਕੇ ਦੋ ਹਜ਼ਾਰ ਨੇੜੇ ਪਹੁੰਚ ਚੁੱਕੀ ਹੈ। ਪਰ ਸਟਾਫ ਦੀ ਭਾਰੀ ਕਮੀ ਕਾਰਨ ਅਧਿਕਾਰੀ ਅਤੇ ਮੁਲਾਜ਼ਮ ਵੱਡੇ ਦਬਾਅ ਦੇ ਹੇਠ ਆ ਚੁੱਕੇ ਨੇ। ਹਾਲਾਤ ਇਹ ਬਣ ਚੁੱਕੇ ਨੇ ਕਿ ਸਾਰੀਆਂ ਕੋਸ਼ਿਸ਼ਾਂ ਦੇ ਬਾਵਜੂਦ ਕੇਵਲ ਚਾਲੀ ਫੀਸਦੀ ਅਰਜ਼ੀਕਰਤਾਵਾਂ ਦੇ ਮੀਟਰ ਹੀ ਲੱਗ ਪਾ ਰਹੇ ਨੇ। ਇਸ ਦੇ ਨਾਲ ਹੀ ਇੱਕ ਹੋਰ ਵੱਡੀ ਸਮੱਸਿਆ ਖਪਤਕਾਰਾਂ ਦੀ ਜੇਬ ਉੱਤੇ ਪੈ ਰਹੀ ਹੈ। ਮੀਟਰ ਅਤੇ ਤਾਰਾਂ ਦੀ ਸਪਲਾਈ ਘੱਟ ਹੋਣ ਤੋਂ ਬਾਅਦ ਲੋਹੇ ਦੇ ਬਾਕਸਾਂ ਦੀ ਕਮੀ ਕਾਰਨ ਮੀਟਰ ਲਗਾਉਣ ਆਏ ਮੁਲਾਜ਼ਮ ਖਪਤਕਾਰਾਂ ਤੋਂ ਪੰਜ ਸੌ ਤੋਂ ਹਜ਼ਾਰ ਰੁਪਏ ਵਾਧੂ ਚਾਰਜ ਵਜੋਂ ਵਸੂਲੇ ਜਾ ਰਹੇ ਨੇ। ਇਸ ਨਾਲ ਲੋਕਾਂ ਵਿੱਚ ਗੁੱਸਾ ਵੀ ਵੱਧਦਾ ਜਾ ਰਿਹਾ ਹੈ ਅਤੇ ਖਪਤਕਾਰ ਨਿਆਂ ਦੀ ਮੰਗ ਕਰ ਰਹੇ ਨੇ। ਹਾਲਾਤ ਕਦੋਂ ਸੁਧਰਨਗੇ, ਇਹ ਸਵਾਲ ਅਜੇ ਵੀ ਬਣਿਆ ਹੋਇਆ ਹੈ।